ਏਜੰਟ ਨਾਲ ਕੰਮ ਕਰਦੇ ਹੋਣਾ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਦੋ ਪਰਚੇ ਪੈ ਗਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਜ਼ਮਾਨਤਾਂ ਹੋ ਗਿਆ ਹੋਣਾ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਜੈ ਰਾਜੀ ਰੋਕੀ ਪਾਸ਼ ਭਲਾ।
ਕੋਈ ਏਜੰਟ ਨਾਲ ਰੌਲਾ ਹੋਵੇ, ਬਾਹਰਲੇ ਦੇਸ਼ ਕੋਈ ਏਜੰਟ ਬੈਠਾ ਹੋਵੇ, ਪੰਗਾ ਏਜੰਟ ਨਾਲ ਪੈ ਗਿਆ ਹੋਵੇ, ਕਿਸੇ ਨੇ ਪਰਚਾ ਕਰਾਤਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਚੱਲ ਇਹ ਚੱਕ ਕੇ ਕਿੱਥੇ ਆ?
ਹੋ ਸੁਣ ਲੈ ਫਕੀਰਾ ਮੇਰੇ, ਦੁੱਖ ਸੁਣ ਲੈ ਦਾਤਿਆ। ਫਕੀਰਾ ਮੇਰੇ, ਦੁੱਖ ਸੁਣ ਲੈ ਦਾਤਿਆ। ਸੁਣ ਲੈ ਫਕੀਰਾ ਮੇਰੇ।
ਤੇਰਾ ਏਅਰਟੈਲ ਦਾ ਨੰਬਰ ਕਿੱਥੇ ਆ ਫਕਰਾ? ਤੇਰੇ ਦੋ ਮੋਬਾਈਲ ਕਿੱਥੇ ਨੇ? ਮੋਬਾਈਲ ਦਾ ਫੋਲਡਰ ਕਿਹਦਾ ਟੁੱਟ ਗਿਆ? ਘਰ ਵਾਲੇ ਦਾ ਟੁੱਟ ਗਿਆ, ਪੱਕੀ ਗੱਲ ਆ। ਪਰਚੇ ਦੋ ਕਿਹਦੇ ਹੋ ਗਏ ਉਹ ਫਕਰਾ? ਚੱਲ ਬਾਬਾ ਓਏ।
ਹੋ ਮੈਂ ਤਾਂ ਆ ਗਿਆ ਫਕੀਰਾ ਡੇਰੇ ਤੇਰੇ, ਮੈਂ ਦੁੱਖ ਸੁਣ ਲੈ ਦਾਤਿਆ।
ਅਕਲਾ ਬਾਹਰਲੇ ਦੇਸ਼ ਦੇ ਏਜੰਟ ਤੁਸੀਂ ਦੋਏ ਕੰਮ ਕਰਦੇ ਤੇ ਜਦੋਂ ਤੁਸੀਂ ਬੰਦਾ ਭੇਜਦੇ ਤੇ 2.5 ਲੱਖ ਰੁਪਇਆ ਕਿਹਨੂੰ ਬਚਦਾ ਸੀ? ਤੈਨੂੰ ਕਿੰਨੇ ਪੈਸੇ ਦਿੰਦਾ ਸੀ ਏਜੰਟ? ਤੈਨੇ ਕੇਸ ਕਹਿ ਦੇ ਤੇ ਏਜੰਟ ਨੂੰ ਪਰਚੇ ਦੋ ਕਿਤੇ ਹੋ ਗਏ? ਤੇਰੇ ਤੇ ਹੋ ਗਏ। ਤੈਨੂੰ ਲਾਰਾ ਤਾਂ ਨਹੀਂ ਲਾਈ ਜਾਂਦਾ ਮੈਂ ਫਲਾਣੇ ਤੋਂ ਆ, ਫਲਾਣੇ ਤੋਂ ਐ? ਪੁੱਛਣਾ ਕਿੱਥੇ ਬੈਠਿਆ। ਚੱਲੀ ਫਕਰਾ।
ਹੋ ਸੁਣ ਲੈ ਫਕੀਰਾ ਮੇਰੇ, ਮੈਂ ਦੁੱਖ ਸੁਣ ਲੈ ਦਾਤਿਆ।
ਬਾਹਰਲੇ ਪਾਸੋਂ ਕੋਠੀ ਦੀ ਵੀਡੀਓ ਕਿਹਨੇ ਬਣਾਈ ਸੀ? ਤੈਨੇ ਬਣਾਈ ਦੀ। ਚੱਲ ਬਾਬਾ ਓਏ।
ਹੋ ਸੁਣ ਲੈ ਫਕੀਰਾ ਮੇਰੇ, ਮੈਂ ਦੁੱਖ ਸੁਣ ਲੈ ਦਾਤਿਆ।
ਜੇ ਨਿਬੜ ਜਾਣ ਤੇਰੇ ਪਰਚੇ ਹੋਏ ਫਕਰਾ, ਸੰਗਤ ਨੂੰ ਰਸਗੁੱਲੇ ਵੰਡ ਦੇਗਾ। 1, 2, 3, 2.5 ਲੱਖ ਦਾ ਪਰਚਾ ਕਿਹਨੇ ਪਾਇਆ? ਇਹਦੇ ਵਿੱਚ 2.5, ਇਹ 2.5 ਲੱਖ ਬੋਲਦਾ ਫਕਰਾ। ਕਿੰਨੇ ਪੈਸੇ ਦਿੱਤੇ ਤੇ ਹੈਂ? ਇਹਦੇ ਵਿੱਚ 2.5 ਬੋਲਦਾ। ਚੱਲ ਬਾਬਾ ਓਏ।
ਉਹ ਟੱਲੇ ਵਾਲੇ ਸਾਧ ਦੇ ਤਾਂ ਰੰਗ ਹੀ ਨਿਆਰੇ ਨੇ। ਉਹ ਟੱਲੇ ਵਾਲੇ ਸਾਧ ਦੇ ਤਾਂ ਹੀ ਨਿਆਰੇ ਨੇ।
ਤਰੀਕ ਲੈ ਕੇ ਜਾ 19 ਤਰੀਕ ਨੂੰ, ਜੇ ਨਾ ਨਿਬੜਿਆ ਫਕੀਰ ਨਾ ਆਖੀਂ। ਤੇਰੇ ਤੇ ਦੋ ਪਰਚੇ ਹੋਰ ਪਾਉਣ ਨੂੰ ਫਿਰਦੇ ਨੇ ਓਏ ਫਕਰਾ। 1, 2, 3, 50,000 ਰੁਪਏ ASI ਕੌਣ ਮੰਗਦਾ ਸੀ ਓਏ ਫਕਰਾ? 50,000 ਰੁਪਏ ਬੰਦਾ ਪਾਇਆ ਤੇ ASI ਕੌਣ ਮੰਗਦਾ ਸੀ ਫਕਰਾ? ਇੱਕ ਪਰਚਾ ਹੋਰ ਪਾਉਣ ਨੂੰ ਕੌਣ ਕਹਿੰਦਾ ਸੀ? ਨਿਬੇੜ ਦਈਏ ਫਕਰਾ? ਤੇ ਬਾਬੇ ਕਰਦੇ ਕਿਰਪਾ, ਗਿਣਵੇਂ ਦਿਨਾਂ 'ਚ ਹੋ ਜੂ, ਟੇਕ ਮੱਥਾ ਓਏ ਫਕਰਾ। ਚਲੀਂ ਬਾਬਾ।
ਓ ਮੈਂ ਤਾਂ ਆ ਗਈ ਆ ਫਕੀਰਾਂ ਦੇ।